ਹਾਂ ਵੀ ਮਿੱਤਰਾ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ? ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਵੀਰੇ ਨੇ ਵੀਡੀਓ ਬਣਾਈ ਸੀ ਫਿਟਨੈਸ ਵਾਲੇ ਨੇ, ਕਹਿੰਦਾ ਗੰਦ ਬਹੁਤ ਪਾਉਂਦੇ ਨੇ, ਹਨਾ। ਉਹ ਗੰਦ ਨਹੀਂ ਦੀਂਦਾ ਜਿਹੜੇ ਰੀਲਾਂ ਦੇ ਵਿੱਚ ਲੋਕ ਸ਼ਰੇਆਮ ਗੀਤਾਂ ਦੇ ਵਿੱਚ ਵੀ ਗਾਲਾਂ ਕੱਢਦੇ ਨੇ, ਹਨਾ। ਜੇ ਆਪਾਂ ਜਾਣਕਾਰੀ ਦਿੰਨੇ ਆ ਤਾਂ ਉਹ ਲੋਕਾਂ ਨੂੰ ਗੰਦ ਲੱਗਦਾ। ਚਲੋ ਕੋਈ ਗੱਲ ਨਹੀਂ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹਨਾ, ਪਤਾ ਲੱਗ ਜੂਗਾ ਆਪਣੀ ਵੀਡੀਓ ਕਿਹੀ ਜੀ ਹੁੰਦੀ ਹੈ। ਨੁਸਖਾ ਦੱਸਦੇ ਹਾਂ ਜਿੰਨਾ ਵੀਰਾਂ ਨੂੰ ਸੈਕਸ ਸਮੱਸਿਆ ਹੈਗੀ ਹੈ, ਆਪਣੇ ਕੋਲ ਮੇਨ ਇੱਕੋ ਹੀ ਟੌਪਿਕ ਹੈ ਸਮਝ ਲਓ ਸੈਕਸ ਸਮੱਸਿਆ ਵਾਲਾ। ਤੇ ਜਿੰਨਾ ਵੀਰਾਂ ਨੂੰ ਸੈਕਸ ਸਮੱਸਿਆ ਹੈ, ਟਾਈਮਿੰਗ ਦੀ ਸਮੱਸਿਆ ਹੈਗੀ ਹੈ, ਸਟੈਂਡਿੰਗ ਦੀ ਪ੍ਰੋਬਲਮ ਹੈਗੀ ਹੈ, ਲਿੰਗ 'ਚ ਤਣਾਅ ਨਹੀਂ ਆਉਂਦਾ, ਸਰੀਰ ਡਿੱਗੂ ਡਿੱਗੂ ਕਰਦਾ, ਨੁਸਖਾ ਦੱਸਦੇ ਹਾਂ, ਬਣਿਆ ਬਣਾਇਆ ਤੁਹਾਨੂੰ ਮਿਲ ਜੂ। ਜੋਬਨ ਚੂਰਨ ਆਉਂਦਾ ਪਤੰਜਲੀ ਕੰਪਨੀ ਦਾ ਜੋਬਨ ਜੋਬਨ ਚੂਰਨ ਲੈਣਾ ਦੋ ਸੌ ਗ੍ਰਾਮ, ਉਹਦੇ ਵਿੱਚ ਪੰਜ ਗ੍ਰਾਮ ਸਵਰਨ ਵੰਗ, ਦਸ ਗ੍ਰਾਮ ਬੰਗ ਭਸਮ, ਪੰਜ ਗ੍ਰਾਮ ਸਵਰਨ ਵੰਗ, ਪੰਜ ਗ੍ਰਾਮ ਵਿਕਰਾਂਤ ਭਸਮ ਤੇ ਪੰਜ ਗ੍ਰਾਮ ਹੀ ਸਿੱਧ ਮਕਰ ਤੋਂ ਅੱਜ ਇੱਕ ਘੰਟਾ ਪੀਸ ਕੇ ਪਾ ਦੇਣੀ ਹੈ। ਨੁਸਖਾ ਤੁਹਾਡਾ ਤਿਆਰ ਹੈ। ਮੰਨ ਲਓ ਜੇ ਖਾ ਲਿਆ ਨੁਸਖਾ ਦੋ ਸੌ ਗ੍ਰਾਮ, ਯਾਦ ਕਰੋਗੇ, ਚਿਹਰਾ ਲਾਲੀ ਮਾਰੂ, ਡੋਲੂ ਟੰਗ ਲਿਓ, ਉਹ ਕੰਮ ਹੋ ਜਾਊਗਾ। ਨੁਸਖਾ ਬਹੁਤ ਵਧੀਆ। ਆਪਦੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਇਹੋ ਜਿਹੇ ਨੁਸਖਿਆਂ ਦੀ ਭਾਲ ਦੇ ਵਿੱਚ ਰਹਿੰਦੇ ਨੇ, ਤੇ ਲਾਈਕ ਕਰਕੇ ਵੀਡੀਓ ਨੂੰ ਜ਼ਰੂਰ ਦੱਸ ਦਿਓ ਵੀਰਾਂ ਨੂੰ ਜਿਹੜੇ ਆਪਣੀ ਵੀਡੀਓ ਜਾਂ ਆਪਾਂ ਨੂੰ ਕਹਿੰਦੇ ਆ ਵੀ ਇਹ ਤਾਂ ਗੰਦ ਪਾਉਂਦਾ ਵੈਦ। ਠੀਕ ਹੈ ਜੀ, ਨੁਸਖੇ ਤੁਹਾਡੇ ਲਈ ਬਹੁਤ ਲੈ ਕੇ ਆਵਾਂਗੇ, ਇਹ ਟੌਪਿਕ ਤੇ ਵੀ ਨੁਸਖੇ ਲੈ ਕੇ ਆਵਾਂਗੇ, ਹਰ ਇੱਕ ਬਿਮਾਰੀ ਤੇ ਤੁਹਾਡੇ ਲਈ ਨੁਸਖੇ ਲੈ ਕੇ ਆਵਾਂਗੇ। ਆਪਣੇ YouTube channel ਤੇ ਦੇਖ ਸਕਦੇ ਹੋ ਨੁਸਖੇ ਬਹੁਤ ਪਾਏ ਹੋਏ ਨੇ। ਜਿਹੜੇ ਵੀਰਾਂ ਨੂੰ ਕੋਈ ਬਿਮਾਰੀ ਤੇ ਨੁਸਖਾ ਚਾਹੀਦਾ ਹੈ ਤਾਂ ਮੈਸੇਜ ਜ਼ਰੂਰ ਕਰ ਦਿਆ ਕਰੋ, ਵੀਡੀਓ ਨਾਲ ਦੀ ਨਾਲ ਆਇਆ ਕਰੋ।